ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਮਾਨਸਿੰਘ ਅਕਾਲੀ ਜੋ ਮੈਂ ਬੇਨਤੀ ਕਰਨੀ ਆ ਉਹਨੂੰ ਧਿਆਨ ਨਾਲ ਸੁਣਿਓ ਤੇ ਸ਼ੇਅਰ ਕਰਿਓ ਤਾਂ ਜੋ ਵੱਧ ਵੱਧ ਸੰਗਤ ਜਿਹੜੀ ਆ ਸਮਾਣੇ ਪਹੁੰਚ ਸਕੇ ਭਾਈ ਗੁਰਜੀਤ ਸਿੰਘ ਫੌਜੀ ਸਾਹਿਬ ਜੋ ਕਿ ਟਾਵਰ ਤੇ ਬੈਠਿਆ ਲੰਮੇ ਸਮੇਂ ਤੋਂ ਜਿਹੜੇ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਹੋ ਕੇ ਬੈਠਿਆ ਤੇ ਔਰ ਕਾਨੂੰਨ ਪਾਸ ਕਰਾਉਣਾ ਚਾਹੁੰਦੇ ਆ ਮੈਂ ਪੂਰੇ ਪੰਜਾਬ ਦੇ ਵਿੱਚ ਨਹੀਂ ਪੂਰੇ ਵਰਲਡ 'ਚ ਵੱਸਣ ਵਾਲਿਆਂ ਨੂੰ ਇਹ ਗੱਲ ਪੁੱਛਣਾ ਚਾਹੁੰਦਾ ਵੀ ਗੁਰੂ ਗੰਗ ਸਾਹਿਬ ਕਲਾ ਗੁਰਜੀਤ ਸਿੰਘ ਫੌਜੀ ਦਾ ਤੁਹਾਡਾ ਗੁਰੂ ਨਿਆਂ ਦਾ ਜੇ ਗੁਰਜੀਤ ਸਿੰਘ ਫੌਜੀ ਸਿਰ ਧਰ ਦੀ ਬਾਜੀ ਲਾਉਣ ਵਾਸਤੇ ਆਪਣੀ ਜਾਨ ਵਾਰਨ ਵਾਸਤੇ ਬੈਠਾ ਕੀ ਗੱਲ ਤੁਹਾਡੇ ਹੱਥ ਪੈਰ ਕੰਮ ਨਹੀਂ ਕਰਦੇ ਤੁਹਾਡੀ ਜਬਾਨ ਨਹੀਂ ਕੰਮ ਕਰਦੀ ਤੁਸੀਂ ਆਪਣੇ ਘਰ ਚੋਂ ਨਹੀਂ ਆਵਾਜ਼ ਬੰਦ ਕਰ ਸਕਦੇ ਅੰਨੀ ਬੋਲੀ ਸਰਕਾਰ ਨੂੰ ਤੁਹਾਡੀ ਆਵਾਜ਼ ਕੀ ਗੱਲ ਸੁਣੂਗੀ ਨਹੀਂ ਗੁਰੂ ਗੰਗ ਸਾਹਿਬ ਕਲਾ ਫੌਜੀਆ ਦਾ ਹੈ ਇੱਕ ਸਰਕਾਰ ਦੀ ਨੌਕਰੀ ਕਰਨ ਦੇ ਬਾਵਜੂਦ ਵੀ ਅੱਜ ਉਹ ਫੌਜੀ ਧਰਮ ਦਾ ਸੇਵਾਦਾਰ ਬਣ ਕੇ ਧਰਮ ਦੀ ਗੱਲ ਨੂੰ ਦੁਨੀਆ ਦੇ ਸਾਹਮਣੇ ਰੱਖ ਰਿਹਾ ਔਰ ਉਹ ਬੰਦਾ ਆਪਣੇ ਬਾਤ ਨਹੀਂ ਕੁਝ ਮੰਗਦਾ ਪਿਆ ਆਉਣ ਵਾਲੀ ਪੀੜ੍ਹੀ ਬਾਤ ਤੇ ਮੰਗਦਾ ਪਿਆ ਔਰ ਉਹ ਗੁਰੂ ਦਾ ਸਤਕਾਰ ਮੰਗਦਾ ਪਿਆ ਕਿ ਅਹੀਂ ਉਹ ਅਜਨਾਂ ਨੇ ਗੁਰੂ ਵਾਸਤੇ ਕੁਰਬਾਨੀਆਂ ਕੀਤੀਆਂ ਅੱਜ ਸਾਡੇ ਗੁਰੂ ਦੀ ਪੈਰ ਪੈਰ ਤੇ ਥਾਂ ਥਾਂ ਤੇ ਬੇਅਦਬੀ ਹੋਣ ਦੀ ਲੱਖ ਦੀ ਲਾਨ ਤਾਂ ਸਾਡੇ ਯਾਰ ਸਾਨੂੰ ਤੇ ਉਦਾਂ ਮਰ ਜਾਣਾ ਚਾਹੀਦਾ ਜਿਹਦੇ ਪਿਓ ਦੀ ਭਾਗ ਨੂੰ ਹੱਥ ਪਾਇਆ ਹੋਵੇ ਤੱਪਿਓ ਦਾ ਦਾੜਾ ਖਲਾ ਰਿਆ ਹੋਵੇ ਤੇ ਉਹ ਉਹ ਜੀ ਾਲਾਰ ਜੰਮਣ ਦਾ ਕੀ ਫਾਇਦਾ ਉਹਦੇ ਨਾਲ ਉਹ ਤੇ ਬੰਦੇ ਦੇ ਘਰ ਨਾ ਹੀ ਹੋਵੇ ਤੇ ਉਹ ਨਹੀਂ ਚੰਗਾ ਤੇ ਕਲਗੀਧਰ ਪਾਸ਼ਾ ਮਾਰ ਰਹੇ ਨੇ ਆਪਣੇ ਧੀਆਂ ਪੁੱਤ ਆਪਣਾ ਸਾਰਾ ਪਰਿਵਾਰ ਇਸ ਪੰਥ ਦੇ ਉੱਤੋਂ ਨਿਸ਼ਾਵਰ ਕੀਤਾ ਵੀ ਇਹ ਪੰਥ ਮੇਰਾ ਵਾਰਸ ਆ ਤੇ ਇਹ ਪੰਥ ਜੇ ਨਕਾਮਾ ਹੋ ਕੇ ਬਹਿ ਗਿਆ ਕੀ ਗੱਲ ਤੁਹਾਨੂੰ ਜਿਹੜੇ ਗੱਡੀਆਂ ਕਾਰਾਂ ਦੇ ਵਿੱਚ ਬਹਿਣ ਵਾਲੇ ਘੁੰਮਣ ਵਾਲੇ ਜੈਡ ਸਿਕਿਉਰਿਟੀਆਂ ਲੈਣ ਵਾਲੇ ਜਾਂ ਦੂਜੇ ਤੇ ਜਿੰਨੇ ਵੀ ਜਥੇਬੰਦੀਆਂ ਤੇ ਸੁੱਤੀਆਂ ਸਾਰੀਆਂ ਅੱਜ ਸਮਾ ਭਾਈ ਗੁਰਜੀਤ ਸਿੰਘ ਫੌਜੀ ਦੇ ਨਾਲ ਖੜਨ ਦਾ ਠੀਕ ਆ ਔਰ ਜਿੰਨੀਆਂ ਜਿੱਥੇ ਬੰਦੀਆਂ ਭਾਵੇਂ ਉਹ ਦੰਦਮਈ ਤਕਸਾਲ ਹੋਵੇ ਭਾਵੇਂ ਤਰਨੇਦਾਲ ਹੋਣ ਭਾਵੇਂ ਹਰੀਆਵੇਲਾ ਵਾਲੇ ਹੋਣ ਭਾਵੇਂ ਬੁੱਢੇਦਾਲ ਦੀ ਜਿੰਨੀਆਂ ਜਿੱਥੇ ਬੰਦੀਆਂ ਬਣੀਆਂ ਔਰ ਮੜੀਆਂ ਵਾਲੇ ਬਾਬਾ ਮਾਨ ਸਿੰਘ ਜੀ ਹੋਣੀ ਔਰ ਜਿੰਨੇ ਵੀ ਜਿੰਨੇ ਵੀ ਨਿਹੰਗ ਸਿੰਘ ਫੌਜਾਂ ਸਾਰਿਆਂ ਨੂੰ ਇੱਕ ਬੇਨਤੀ ਆ ਵੀ ਤੁਸੀਂ ਇੱਕ ਤਰੀਕ ਨੂੰ ਸਵਾਣੇ ਪਹੁੰਚਣਾ ਉੱਤੇ ਫੌਜੀ ਗੁਰਜੀਤ ਸਿੰਘ ਦਾ ਕਰਕੇ ਨਹੀਂ ਪਹੁੰਚਣਾ ਉੱਥੇ ਧੰਨ ਸ਼੍ਰੀ ਗੁਰਗੰਸਾ ਸਾਹਿਬ ਮਹਾਰਾਜ ਸਤਕਾਰ ਨੂੰ ਕਾਇਮ ਰੱਖਣ ਵਾਸਤੇ ਤਾਂ ਜੋ ਜਿਹੜਾ ਜਣਾ ਖਣਾ ਗੁਰਗੰਸਾ ਸਾਹਿਬ ਮਾਰ ਦੀ ਬੇਅਦਬੀ ਕਰਦਾ ਪਿਆ ਉਹਨੂੰ ਸਮੇਸਿਰ ਉਹਦੀ ਬੰਦੀ ਹੋ ਤੇ ਕਾਰਵਾਈ ਕੀਤੀ ਜਾਵੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਔਰ ਕਾਨੂੰਨ ਪਾਸ ਕਰਾਉਣ ਵਾਸਤੇ ਭਾਈ ਗੁਰਜੀਤ ਸਿੰਘ ਜੀ ਉਹਨਾਂ ਨੇ ਦਿਨ ਰਾਤ ਆਪਣਾ ਆਪ ਗੁਰੂ ਨੂੰ ਸਮਰਪਿਤ ਕੀਤਾ ਨਹੀਂ ਤੇ ਟੀ ਲੋੜ ਪਈ ਸਰਕਾਰੀ ਪੈਨਸ਼ਨ ਆਉਂਦੀ ਆਪਣੇ ਘਰ ਬੈਠਾ ਆਨੰਦ ਲੈਣ ਡਿਆਏ ਲੇਕਿਨ ਫੌਜੀ ਨੇ ਆਪਣਾ ਜੀਵਨ ਜਿਹੜਾ ਉਹ ਪੰਥਵਾ ਤੇ ਸਮਰਪਿਤ ਕਰ ਦਿੱਤਾ ਆਪਣੇ ਗੁਰੂ ਆ ਤੇ ਸਮਰਪਿਤ ਕਰ ਦਿੱਤਾ ਮੈਂ ਕਹਿੰਨਾ ਵੀ ਜਦੋਂ ਮੇਰੀ ਗੱਲ ਹੋਈ ਨਾ ਭਾਈ ਗੁਰਜੀਤ ਸਿੰਘ ਫੌਜੀ ਸਾਹਿਬ ਨਾਲ ਤੇ ਉਹ ਅਜੇ ਵੀ ਚੜ੍ਹਦੀ ਕਲਾ ਦੇ ਵਿੱਚ ਆ ਨੀ ਤੇ ਇੰਨੇ ਦਿਨ ਮੈਂ ਕਹਿੰਨਾ ਕਈ ਆਪਣੇ ਆਪ ਨੂੰ ਵੱਡੇ ਧਰਮਿਸ਼ਡਾਉਣ ਵਾਲੇ ਆ ਉਹਨਾਂ ਨੂੰ 2 ਦਿਨ ਰੋਟੀ ਨਾ ਦਿਓ ਤੇ ਤੀਜੇ ਦਿਨ ਉਹ ਆਪਣਾ ਧਰਮ ਤਬਦੀਲ ਕਰ ਦੇਣਗੇ ਤੇ ਮੈਂ ਕਹਿੰਨਾ ਵੀ ਜੇ ਉਹਨਾਂ ਨੂੰ ਤੁਸੀਂ 2 ਦਿਨ ਪਾਣੀ ਨਾ ਦਿਓ ਤੇ ਉਹ ਭਾਵੇਂ ਦੇਸ਼ ਛਡਾਲੋ ਉਹਨਾਂ ਕੋ ਪੰਜਾਬ ਛਡਾਲੋ ਜੋ ਮਰਜ਼ੀ ਕਰਾ ਲਓ ਪਰ ਮੈਂ ਕਹਿੰਨਾ ਤੁਹਾਨੂੰ ਉਹ ਮਾਂ ਜਿਹਦੀ ਕੋਕ ਤੋਂ ਫੌਜੀ ਗੁਰਜੀਤ ਸਿੰਘ ਪੈਦਾ ਆਇਆ ਤੇ ਸਰਕਾਰ ਨੂੰ ਇਹ ਗੱਲ ਕਹਿੰਦੇ ਆ ਵੀ ਫੌਜੀ ਛੜੀ ਬੜੇ ਹੁੰਦੇ ਆ। ਨਿਆਗ ਸਿੰਘ ਜਿਵੇਂ ਫੌਜਾਂ ਤੇ ਇਦਾਂ ਹੀ ਇਹ ਵੀ ਫੌਜਾਂ ਹੀ ਆ। ਇਹ ਛੜੀ ਹੁੰਦੇ ਆ। ਨਾ ਇਹਨਾਂ ਨੂੰ ਭੁੱਖ ਨਾ ਨਾ ਇਹਨਾਂ ਨੂੰ ਪਾਣੀ ਨਾ ਨਾ ਇਹਨਾਂ ਨੂੰ ਮਰਨਾ ਨਾ ਇਹਨਾਂ ਨੂੰ ਲੜਨਾ ਇਹ ਤਤਪ ਦੇ ਰਹਿੰਦੇ ਆ। ਤੇ ਭਾਈ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਆ ਵੀ ਜਰੂਰ ਪਹੁੰਚੋ। ਜੇ ਨਾ ਪਹੁੰਚੇ ਤੇ ਲੱਖ ਦੀ ਲਾਹਨਤ ਆ ਸਾਡੇ। ਯਾਰ ਪਾਬਾ ਭਾਈ ਗੁਰਜੀਤ ਸਿੰਘ ਨੇ ਅੱਜ ਜਿਹੜਾ ਮੁੱਦਾ ਚੁੱਕਿਆ ਇਹ ਅਸਲ ਵਿੱਚ ਇਹ ਮੁੱਦਾ ਜੱਥੇਬੰਦੀਆਂ ਨੂੰ ਚੁੱਕਣਾ ਚਾਹੀਦਾ ਨਾਨਕਸਰੀਆਂ ਨੂੰ ਵੀ ਚੁੱਕਣਾ ਚਾਹੀਦਾ ਨਾਨਕਸਰੀਏ ਵੀ ਨਾਲ ਜਾ ਕੇ ਖੜਨ ਫੌਜੀ ਦੇ ਥੱਲੇ ਜਾ ਕੇ ਪੜਾਵਡਾ ਕਰਨ ਸਰਕਾਰ ਨੂੰ ਪਤਾ ਲੱਗੇ ਫੌਜੀ ਘੜਾ ਤੇ ਪਲਾਟ ਮੰਗਦਾ ਪਿਆ ਜਾਂ ਕੋਈ ਵੱਖਰਾ ਦੇਸ਼ ਮੰਗਦਾ ਪਿਆ ਉਹਦੇ ਗੁਰੂ ਗੰਗ ਸਾਹਿਬ ਦੀ ਬੇਅਦਬੀਆਂ ਕਰਨ ਵਾਲੇ ਜਿਹੜੇ ਆ ਉਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਤੇ ਇਨਸਾਫ ਚਾਹੀਦਾ ਬੇਅਦਬੀਆਂ ਦਾ ਕੀ ਉਹਨੇ ਮਾਰਾ ਕਰ ਦਿੱਤਾ ਕੀ ਮਾਰਾ ਮੰਗ ਲਿਆ ਆਪਣੇ ਲਈ ਕੀ ਮੰਗ ਲਿਆ ਉਹ ਜੋ ਕੁਝ ਮੰਗਿਆ ਆਪਣੇ ਗੁਰੂਆ ਤੇ ਮੰਗਿਆ ਜਿਨਨੇ ਇਹ ਸੁੰਦਰ ਸਰੂਪ ਦਿੱਤਾ ਜਿਨਨੇ ਦੇ ਹੀ ਦਿੱਤੀ ਆ ਜਿਨਨੇ ਸੰਸਾਰ ਤੇ ਭੇਜਿਆ ਉਸ ਗੁਰੂ ਆ ਤੇ ਉਹ ਮੁੰਡਾ ਸੰਘਰਸ਼ ਲੜਦਾ ਪਿਆ ਤੇ ਕੀ ਗੱਲ ਯਾਰ ਸਾਨੂੰ ਨਹੀਂ ਸਾਨੂੰ ਘਰਾਂ ਚ ਬੈਠਿਆਂ ਨੂੰ ਕੰਮ ਸੇ ਕੰਮ ਅਸੀਂ ਆਵਾਜ਼ ਨੂੰ ਬੰਦ ਕਰ ਸਕਦੇ ਇੰਨੀਆਂ ਇੰਨਾ ਕੁ ਸੋਸ਼ਲ ਮੀਡੀਆ ਦੇ ਉੱਤੇ ਤੁਹਾਡਾ ਹੁਣ ਵਿਕਾਸ ਹੋਣਾ ਚਾਹੀਦਾ ਇੰਨੀਆਂ ਆਵਾਜ਼ਾਂ ਤੁਹਾਡੀਆਂ ਹੋਣੀਆਂ ਚਾਹੀਦੀਆਂ ਕਿ ਹਰ ਬੰਦਾ ਫੌਜੀ ਦੇ ਨਾਲ ਖੜਨਾ ਚਾਹੀਦਾ ਏ ਪਰ ਨਹੀਂ ਖੜਾ ਤੇ ਸਰਕਾਰ ਇਸ ਚੀਜ਼ ਦੇ ਉੱਤੇ ਸਰਕਾਰ ਨੂੰ ਪਤਾ ਲੱਗਦਾ ਜਾ ਰਿਹਾ ਵੀ ਇਹ ਲੋਕਨ ਕੰਮ ਨਹੀਂ ਆ ਠੀਕ ਹੈ ਖਾਣ ਪੀਣ ਜੋਗੇ ਰਹਿ ਗਿਆ ਕੰਮ ਸੇ ਕੰਮ ਹੈ ਜਿਹੜੀਆਂ ਜਥੇਬੰਦੀਆਂ ਨਹੀਂ ਤੁਰਨ ਜਗੀਆਂ ਨਾ ਤੁਰਨ ਸਿੰਘ ਤੇ ਪਹੁੰਚੋ ਤੇ ਪਹਿਲੀ ਤਰੀਕ ਤੋਂ ਬਿਆਸੋਂ ਆਪਾਂ ਸੰਗਤ ਲੈ ਕੇ ਜਿਹੜੀ ਉੱਥੇ ਸਮਾਣੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੇ ਕਿ ਵੀਰ ਭਰਾ ਨੇ ਸਟਿਆਲੇ ਤੋਂ ਬਤਾਲੇ ਤੋਂ ਬਲਸਰਾ ਤੋਂ ਜੋਧਿਆਂ ਤੋਂ ਕਿਸੇ ਬੰਦੇ ਨੇ ਟਰਾਲੀ ਆਪਣੀ ਖਾਨੀਆਂ ਵੇ ਟਰਾਲੀ ਇੱਕ ਖਾਨੀਆਂ ਵੇ ਦੋ ਖਾਨੀਆਂ ਵੇ ਤਿੰਨ ਖਾਨੀਆਂ ਚਾਰ ਖਾਨੀਆਂ ਔਰ ਮੈਂ ਨੰਬਰ ਉੱਤੇ ਦਿਨਾ ਆਪਣਾ ਕਿਉਂਕਿ ਜਿਹੜੀ ਮੈਂ ਗੱਲ ਕਰਦਾ ਉਹ ਤੇ ਮਹਾਰਾਜ ਕਿਰਪਾ ਕਰਦੇ ਆ ਵੀ ਪਹਿਰਾ ਦਵਾ ਲੈਂਦੇ ਆ ਨੰਬਰ ਮੇਰਾ ਉੱਤੇ ਪਿਆ ਮੈਂ ਬੋਲ ਵੀ ਦਿਨਾ 98721 ਤੇ ਨੰਬਰ 885 ਪਬਲਿਕ ਨੰਬਰ ਆ ਮੇਰਾ ਤੇ ਕੋਈ ਵੀ ਵੀਰ ਭਰਾ ਨੂੰ ਫੋਨ ਕਰ ਸਕਦਾ ਜਾਂ ਨਾ ਚੁੱਕਿਆ ਜਾਵੇ ਮੈਨੂੰ ਵਟਸਐਪ ਮੈਸੇਜ ਕਰ ਦਿਆ ਕਰੋ ਤੇ ਪਹਿਲੀ ਤਰੀਕ ਨੂੰ ਬਾਈ ਰਾਈਟ ਟਾਈਮ ਪਹਿਲੀ ਤਰੀਕ ਨੂੰ ਜੇ ਨਹੀਂ ਤੇ ਸ਼ਾਮ ਨੂੰ ਤੁਸੀਂ ਪਹਿਲੀ ਤੋਂ ਇੱਕ ਦਿਨ ਪਹਿਲਾਂ ਰਾਬਤਾ ਕਰ ਲਓ ਤੇ ਅਮੰਤਸਰ ਗੁਰਦਾਸ ਸਾਹਿਬ ਇਕੱਤਰ ਹੋ ਜੇ ਸ਼ਾਮ ਨੂੰ ਆਪਾਂ ਉੱਥੇ ਜਾ ਬਧੀਏ ਜੇ ਨਹੀਂ ਤੇ ਪਹਿਲੀ ਤਰੀਕ ਨੂੰ 8 ਵਜੇ ਤਕਰੀਬਨ ਰਾਈਟ 8 ਵਜੇ ਆਪਾਂ ਜਿਹੜਾ ਅਮੰਤਸਰ ਇਕੱਠੇ ਹੋਈ ਤੇ ਅਮੰਤਸਰ ਤੋਂ ਗੱਡੀਆਂ ਜਿਹੜੀਆਂ ਉੱਥੇ ਅਰਦਾਸਾ ਸੋਧ ਕੇ ਉੱਥੋਂ ਸ਼ਹੀਦਾ ਸਿੰਘਾਂ ਦੀ ਕਿਰਪਾ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਓਟ ਆਸਾ ਲੈ ਕੇ ਅਰਦਾਸਾ ਕਰਕੇ ਤੁਰਿਏ ਵੀ ਜਿਵੇਂ ਮਹਾਰਾਜ ਤੁਸੀਂ ਮੋਢਾ ਲਾ ਕੇ ਮੱਖਣ ਸ਼ਾਹ ਦਾ ਬੇੜਾ ਪਾਰ ਲਾਇਆ ਸੀ ਇਦਾਂ ਹੀ ਹੁਣ ਸਿੱਖਾਂ ਦਾ ਬੇੜਾ ਮਹਾਰਾਜ ਤੁਸੀਂ ਪਾਰ ਲਾਉਣਾ ਤੁਹਾਡੇ ਹੱਥ ਵਾਸਾ ਅਰਦਾਸਾ ਸੋਧ ਕੇ ਉੱਥੋਂ ਫਿਰ ਫੌਜਾਂ ਜਿਹੜੀਆਂ ਉਹ ਚਾਲਾ ਪਾਉਣਗੀਆਂ ਸੁਆਣੇ ਨੂੰ ਬਾਈ ਜਿਨ੍ਹਾਂ ਨੇ ਵੀ ਇਹ ਸੇਵਾ ਕਰਨੀ ਟਰਾਲੀਆਂ ਦੀ ਜਾਂ ਗੱਡੀਆਂ ਦੀ ਉਹ ਮੈਨਾਂ رابطہ ਕਰ ਲੈਣ ਤੇ ਜਿੰਨੀ ਵੀ ਸੰਗਤ ਹੋ ਸਕੇ ਵੱਧ ਤੋਂ ਵੱਧ ਯਾਰ ਆਪਣੇ ਪਿੰਡਾਂ ਚੋਂ 10-10 ਬੰਦੇ ਤੇ ਜਾ ਹੀ ਸਕਦੇ ਐਡੀ ਕਿਹੜੀ ਆਖਰਾਈ ਆ ਆਪਾਂ ਨੂੰ ਕਿ ਆਪਾਂ 10-10 ਬੰਦੇ ਨਹੀਂ ਪਿੰਡਾਂ ਚੋਂ ਆ ਸਕਦੇ ਮੈਂ ਜਿੰਨੇ ਵੀ ਪਿੰਡਾਲਿਆਂ ਬਲਸਰਾ ਜੋਧਾ ਸਠਿਆਲਾ ਬਤਾਲਾ ਸੇਰੋਂ ਜਿੰਨੇ ਵੀ ਰਾਗੀ ਢਾਡੀ ਪ੍ਰਚਾਰਕ ਪਾਠੀ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਭਈ ਜਦ ਜੀ ਸਟੇਜ ਤੁਹਾਡੇ ਕੋਲ ਉਤੇ ਜਰੂਰ ਬੋਲੋ ਕਿ ਅਮਾਨਤ ਸਰ ਤੋਂ 1 ਤਰੀਕ ਨੂੰ ਸਵੇਰੇ 8 ਵਜੇ ਰਾਈਟ ਸਮਾਣੇ ਨੂੰ ਆਪਣੀ ਤਿਆਰੀ ਹੋਊਗੀ ਬਾਈ ਟਰਾਲੀਆਂ 2 ਆ ਜਾਣ 1 ਕੇ ਆ ਜਾਣ 3 ਆ ਜਾਣ ਜਿੰਨੀਆਂ ਵੀ ਆ ਜਾਣ ਉਹ ਗੁਰੂ ਦੀ ਕਿਰਪਾ ਤੇ ਸੰਗਤ ਜਰੂਰ ਵਾਤਵੰਤ ਪਹੁੰਚੋ ਤੇ ਜੇ ਟਰਾਲੀਆਂ ਟਰੁਲੀਆਂ ਨਾ ਵੀ ਆਈਆਂ ਤੇ ਆਪੋ ਆਪਣੇ ਜਿਹੜੇ ਸਾਧਨ ਮਾਰੇ ਨੇ ਸਾਨੂੰ ਦਿੱਤੇ ਆ ਜਿਨ੍ਹਾਂ ਨੂੰ ਗੱਡੀਆਂ ਦਿੱਤੀਆਂ ਉਹ ਗੱਡੀਆਂ ਤੇ ਵਿੱਚ 4-4 ਪਾਈਪ ਸਿੰਘ ਲੈ ਕੇ ਆਓ ਕਿਉਂਕਿ ਇਹਨੂੰ ਚਾਰ ਚੰਨ ਤਾਂ ਹੀ ਲੱਗਣੇ ਸਰਕਾਰ ਨੂੰ ਤਾਂ ਹੀ ਪਤਾ ਲੱਗਣਾ ਵੀ ਅਸੀਂ ਸਾਰੇ ਏਕਿਆਂ ਔਰ ਦਰਦ ਸਾਡੇ ਦਿਲ ਵਿੱਚ ਅਸੀਂ ਗੁਰੂ ਪ੍ਰਤੀ ਅੱਜ ਵੀ ਸਾਡਾ ਪਿਆਰ ਸਤਿਕਾਰ ਸ਼ਰਧਾ ਅਸੀਂ ਗੁਰੂਆਂ ਤੇ ਮਰ ਵੀ ਸਕਦੇ ਆ ਕਿਉਂਕਿ ਜੇ ਅੱਜ ਨਾਲ ਤੁਸੀਂ ਕਰੇ ਤੇ ਤੁਹਾਡਾ ਕਾਨੂੰਨ ਜਿਹੜਾ ਉਹ ਪਾਸ ਨਹੀਂ ਹੋਣਾ ਤੇ ਪੈਰ ਪੈਰ ਤੇ ਬੇਦਵੀਆਂ ਹੋ ਰਹੀਆਂ ਤੇ ਪੈਰ ਪੈਰ ਤੇ ਬੇਦਵੀਆਂ ਹੋਣੀਆਂ ਹੋਰ ਜਿਆਦੀਆਂ ਵਧ ਜਾਣੀਆਂ ਕਿਉਂਕਿ ਵੇਖੋ ਜਦੋਂ ਕੁਲੜ ਪੀਜੇ ਵਾਲਿਆ ਕੋਲ ਮੈਂ ਗਿਆ ਹਾਂ ਜੇ ਸਰਕਾਰ ਚੌਂਦੀ ਤੇ ਉਹਨਾਂ ਬੰਦਿਆਂ ਦੇ ਕਾਰਵਾਈ ਕਰਦੀ ਵੀ ਭਾਈ ਤੁਸੀਂ ਗੰਦ ਪਾ ਰਹੇ ਆ ਲੇਕਿਨ ਨਹੀਂ ਸਰਕਾਰ ਨੇ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਸਿਕਿਉਰਿਟੀ ਦੇ ਕੇ ਇਹਦਾ ਮਤਲਬ ਉਹਨਾਂ ਨੂੰ ਇਸ਼ਾਰਾ ਦਿੱਤਾ ਵੀ ਤੁਸੀਂ ਨੰਗੇ ਹੋ ਵੀਡੀਓ ਬਣਾਓ ਨੱਚੋ ਟਪੋ ਪੱਗਾਂ ਦੀ ਕਰੋ ਬਦਨਾਮੀ ਜਿੰਨੀ ਹੋ ਸਕਦੀ ਆ ਅਸੀਂ ਤੁਹਾਡੀ ਸਿਕਿਉਰਿਟੀ ਕਰਾਂਗੇ ਤੇ ਇਸ ਕਰਕੇ ਭਾਈ ਆਪਾਂ ਨੂੰ ਸਾਰਿਆਂ ਨੂੰ ਇੱਕ ਹੋ ਕੇ ਆਪਣੇ ਗੁਰੂ ਬਾਤ ਤੇ ਆਵਾਜ਼ ਬੁਲੰਦ ਕਰਨੀ ਆ ਭਾਈ ਜੇ ਕੋਈ ਧੀ ਭੈਣ ਕੋਈ ਮਾਤਾ ਕੋਈ ਬਜ਼ੁਰਗ ਜਿਹੜਾ ਵੀ ਜਾਣਾ ਚਾਹੁੰਦਾ ਇਸ ਮੋਰਚੇ ਦੇ ਵਿੱਚ ਉੱਥੇ ਬਈ ਜਾ ਕੇ ਆਸਣ ਲਾਓ ਤੇ ਸਰਕਾਰ ਨੂੰ ਜੇ ਪਤਾ ਲੱਗੇ ਵੀ ਬਈ ਸਾਰੇ ਗੁਰੂ ਨੂੰ ਪਿਆਰ ਕਰਨ ਵਾਲੇ ਹੁਣ ਜਿੰਨੇ ਕੁ ਉੱਥੇ ਬੈਠੇ ਆ ਉਹਦੇ ਨਾਲ ਸਰਕਾਰ ਨੂੰ ਕੋਈ ਨਹੀਂ ਪਤਾ ਲੱਗਾ ਨਾ ਉਹ ਅੰਨੇ ਬੋਲੇ ਜਿਹੇ ਬੈਠੇ ਆ ਉਹ ਸੁੱਤੇ ਆ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਸਰਕਾਰ ਨੂੰ ਇੱਕ ਅਕ ਸਰਕਾਰ ਨੂੰ ਜਗਾਉਣ ਵਾਸਤੇ ਉੱਥੇ ਸੰਗਤ ਦਾ ਹੋਣਾ ਬਹੁਤ ਜ਼ਰੂਰੀ ਆ ਤੁਸੀਂ ਇੱਕ ਉਹ ਵੇਖੋ ਵੀ ਫੌਜੀ ਆ ਆਪਣੇ ਪਰਿਵਾਰ ਵਾਲ ਨਹੀਂ ਵੇਖਦਾ ਪਿਆ ਉਹ ਆਪਣੀ ਜ਼ਿੰਦਗੀ ਵਾਲੇ ਵੇਖਦਾ ਨਹੀਂ ਪਿਆ ਆਪਣੇ ਸੁੱਖਾਂ ਵਾਲੀ ਵੇਖਦਾ ਪਿਆ ਉਹ ਕੇਵਲ ਗੁਰੂ ਪ੍ਰਤੀ ਸ਼ਰਧਾ ਰੱਖ ਕੇ ਤੇ ਗੁਰੂ ਦੇ ਸਤਿਕਾਰ ਮਾਣ ਵਾਤੇ ਅੱਜ ਉਹ ਬੰਦਾ ਮਰਨ ਮੌਤ ਦੀ ਧਾਰ ਕੇ ਬੈਠਾ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਬਈ ਆਪਾਂ ਉਹਦੇ ਨਾਲ ਮੁੱਡੇ ਨਾਲ ਮੁੱਢਾ ਲਾ ਕੇ ਖੜੀਏ ਤੇ ਜਿਹੜੇ ਵੀ ਕਿਸੇ ਭੈਣ ਭਰਾ ਬਜ਼ੁਰਗ ਨੇ ਮਾਤਾ ਨੇ ਕਿਸੇ ਵੀ ਵੀਰ ਭਰਾ ਨੇ ਜਾਣਾ ਕਿ ਟਰਾਲੀ ਦੀ ਸੇਵਾ ਕਰਨੀ ਹੈ ਕਿ ਗੱਡੀ ਲੈ ਕੇ ਆਉਣਾ ਉਹ ਮੇਰੇ ਨਾਲ ਰਾਬਤਾ ਕਰ ਲੋ ਇੱਕ ਤਰੀਕ ਨੂੰ ਰਾਈਟ 8 ਵਜੇ ਆਪਾਂ ਗੁਰਦੁਆਰਾ ਅਮਾਨਸਰ ਤੋਂ ਮੈਂ ਦੋਰੀ ਤੇਰੀ ਬਾਰੇ ਬੋਲਦਾ ਤੇ ਬਾਰ-ਬਾਰ ਨਹੀਂ ਹੁਣ ਮੈਂ ਲਾਈਵ ਬਣਾ ਤਨਾ ਬਾਰ-ਬਾਰ ਕਹਿਣਾ ਤੇ ਫੌਜੀ ਸਾਹਿਬ ਦਿਲੋਂ ਸਲੂਟ ਹੈ ਤੁਹਾਨੂੰ ਮਹਾਰਾ ਕਿਰਪਾ ਕਰੇ ਮੇਰੀ ਵੀ ਉਮਰ ਤੁਹਾਨੂੰ ਲੱਗ ਜੇ ਸਤਿਗੁਰੂ ਚੜ੍ਹਦੀ ਕਲਾ ਰੱਖੇ ਤੁਹਾਡੀ ਤੁਹਾਡੇ ਵਰਗੇ ਸੂਰਮੇ ਤੁਹਾਡੇ ਵਰਗੇ ਬਹਾਦਰ ਤੁਹਾਡੇ ਵਰਗੇ ਯੋਧੇ ਉਹਨਾਂ ਦੀ ਸਦਾ ਹੀ ਮੈਂ ਕਦਰ ਕੀਤੀ ਹੈ ਤੇ ਸਦਾ ਕਦਰ ਕਰਦਾ ਰਹੂੰਗਾ ਜਿੰਨਾ ਚਿਰ ਮੇਰੇ ਸਾਹ ਚੱਲਦੇ ਆ ਜਿਹੜਾ ਗੁਰੂ ਆ ਤੇ ਆਵਾਜ਼ ਬੰਦ ਕਰੂਗਾ ਪੰਥ ਵਾਸਤੇ ਆਵਾਜ਼ ਬੰਦ ਕਰੂਗਾ ਆਪਣੀ ਪੀੜੀ ਵਾਸਤੇ ਆਵਾਜ਼ ਬੰਦ ਕਰੂਗਾ ਮੈਂ ਸਦਾ ਉਹਨਾਂ ਦੇ ਨਾਲ ਖੜੂਗਾ ਤਤ ਪਰ ਰਹੂੰਗਾ ਭਾਵੇਂ ਉੱਤੇ ਸਿਰ ਲੱਗੇ ਤੇ ਭਾਵੇਂ ਧੜ ਲੱਗੇ ਇਹ ਗੁਰੂ ਦੇ ਹੱਥ ਆ ਭਾਈ ਕਿਉਂਕਿ ਸਮਾ ਮੰਗ ਕਰਦਾ ਹੁਣ ਸਾਨੂੰ ਇੱਕ ਹੋਣ ਦਾ ਠੀਕ ਆ ਤੇ ਇਹ ਕਰਕੇ ਜੇ ਤੁਸੀਂ ਚਾਹੁੰਦੇ ਆ ਭਗਵੰਤ ਮਾਨ ਨੂੰ ਮੈਂ ਬੇਤੀ ਕਰਦਾ ਵੀ ਭਗਵੰਤ ਮਾਨ ਜੀ ਗੁਰੂ ਦਾ ਤੁਹਾਡਾ ਵੀ ਆ ਤੁਹਾਡਾ ਘੜਾ ਗੁਰੂ ਨਹੀਂ ਹੈਗਾ ਤੁਸੀਂ ਥੋੜਾ ਝਾਤੀ ਮਾਰੋ ਤੇ ਕਿੱਡਾ ਕ ਵੱਡਾ ਕ ਇਹ ਕੇਸ ਆ ਜਿਹੜਾ ਜਿਹੜਾ ਤੁਹਾਡੇ ਕੋਲ ਹੱਲ ਨਹੀਂ ਹੁੰਦਾ ਪਿਆ ਲੋਕਾਂ ਦੇ ਏਡੇ ਏਡੇ ਬੜੇ ਬੜੇ ਕੇਸ ਤੁਸੀਂ ਜਿਹੜੇ ਲੋਕਾਂ ਦੀਆਂ ਮੰਗਾਂ ਪੂਰੀਆਂ ਕਰਤੀਆਂ ਲੋਕਾਂ ਨੂੰ ਪੈਂਛੜਾ ਲਾਤੀਆਂ ਲੋਕਾਂ ਦੇ ਜੋ ਮੰਗਿਆ ਉਹਨਾਂ ਨੂੰ ਲਾਈ ਜਾਂਦੇ ਆ ਤੇ ਸਾਨੂੰ ਮੋਰ ਕੱਖ ਨਹੀਂ ਚਾਹੀਦਾ ਬਈ ਜੋ ਗਰਜੀਤ ਸਿੰਘ ਫੌਜੀ ਦੀ ਮੰਗ ਆ ਵੀ ਗੁਰੂਗਨ ਸਾਹਿਬ ਮਹਾਰਾਜ ਦੀਆਂ ਬੇਦਬੀਆਂ ਨੂੰ ਰੋਕਣ ਵਾਸਤੇ ਕਾਨੂੰਨ ਬਣਾਇਆ ਜਾਵੇ ਤੇ ਭਗਵੰਤ ਮਾਨ ਜੀ ਤੁਹਾਨੂੰ ਇਹਦੇ ਉੱਤੇ ਵਿਚਾਰ ਜ਼ਰੂਰ ਕਰਨੀ ਚਾਹੀਦੀ ਹੈ ਕਿਉਂਕਿ ਬਈ ਜੇ ਤੁਸੀਂ ਵਿਚਾਰ ਨਾ ਕਰੋਗੇ ਫਿਰ ਤੁਹਾਨੂੰ ਪਤਾ ਮੁੜਕੇ ਕੋਈ ਨਾ ਕੋਈ ਇਹਦਾ ਬੇਅਦਵੀ ਕਰਦਾ ਸਿੰਘਾਂ ਦੇ ਹੱਥ ਆ ਜਾਂਦਾ ਟੰਗ ਦਿੰਦੇ ਆ ਫਿਰ ਉਹਨਾਂ ਦੇ ਪਰਚੇ ਕਰਦੇ ਜੇ ਅੰਦਰ ਕਰਾਉਂਦੇ ਜੇ ਵੇਖੋ ਉਹਨਾਂ ਦੇ ਵੀ ਪਰਿਵਾਰ ਬਰਬਾਦ ਹੁੰਦੇ ਆ ਤੇ ਅਗਲਾ ਅਗਲੇ ਬੰਦੇ ਦਾ ਜਿਹੜਾ ਵੱਡਿਆ ਜਾਂਦਾ ਉਹਦਾ ਵੀ ਪਰਿਵਾਰ ਬਰਬਾਦ ਹੁੰਦਾ ਤੇ ਕਿਉਂ ਨਾ ਜੇ ਸਰਕਾਰ ਆਪਾਂ ਇਹਨੂੰ ਸਰਕਾਰ ਨੂੰ ਲਾਇਕ ਬਣਾਉਣ ਵਾਸਤੇ ਆਪਾਂ ਕਾਨੂੰਨ ਬਣਾ ਦੀਏ ਆਪਾਂ ਇੰਨਾ ਹੁਣ ਲੰਮਾ ਸਮਾਂ ਹੋ ਗਿਆ ਤੁਹਾਡੀ ਸਰਕਾਰ ਬਣੀ ਨੂੰ ਤੇ ਪਹਿਲਾਂ ਵੀ ਬੜੇ ਪਗਾਂ ਵਾਲੇ ਆਏ ਕਿਸੇ ਨੇ ਕੁਝ ਨਹੀਂ ਸਵਾਰਿਆ ਕਮ ਸੇ ਕਮ ਜਾਂਦੇ ਜਾਂਦੇ ਕੁਝ ਇੰਨਾ ਤੇ ਸਵਾਰ ਕੇ ਜਾਓ ਆਉਣ ਵਾਲਾ ਨਵਾਂ ਜਦੋਂ ਨਵਾਂ ਸੀਜ਼ਨ ਲੈ ਕੇ ਨਵੀਂ ਸਰਕਾਰ ਲੈ ਕੇ ਆਓਗੇ ਉਹਦੇ ਵਿੱਚ ਕੋਈ ਨਵਾਂ ਕਰ ਦਿਓ ਆ ਜਿਹੜੀ ਹੁਣ ਬਣੀ ਸਰਕਾਰ ਆ ਇਹਦੇ ਤੇ ਕਮ ਸੇ ਕਮ ਇੰਨਾ ਕਰੋ ਨਾ ਕਿ ਕਾਨੂੰਨ ਜਿਹੜਾ ਉਹ ਬਣਾਓ ਕਿ ਜਿਹੜਾ ਬੇਅਦਬੀ ਕਰੂਗਾ ਹੀ ਸਾਡਾ ਗੁਰੂ ਆ ਅਹੀਂ ਬਰਦਾਸ਼ਤ ਨਹੀਂ ਕਰਾਂਗੇ ਠੀਕ ਆ ਜੇ ਕੋਈ ਕਰਦਾ ਗਲਤੀ ਉਹਦੇ ਬੰਦੀ ਕਾਰਵਾਈ ਕਰੋ ਲੇਕਿਨ ਜਿਹੜਾ ਬੰਦਾ ਗੁਰੂ ਦੀ ਬੇਅਦਬੀ ਕਰਦਾ ਉਹਦੀ ਤੇ ਪਹਿਦੀ ਗੱਲ ਤੇ ਮੌਕੇ ਹੀ ਝਟਕ ਦੇਣਾ ਚਾਹੀਦਾ ਦੂਜੀ ਗੱਲ ਆ ਨਹੀਂ ਤੇ ਉਹਨੂੰ ਬੰਦੇ ਨੂੰ ਉਮਰ ਕੈਦੀ ਸਜ਼ਾ ਦੇਣੀ ਚਾਹੀਦੀ ਆ ਠੀਕ ਆ ਬਾਕੀ ਜੋ ਗਦੀ ਸਿੰਘ ਫੌਜੀ ਹੋਣਾਂ ਨੇ رابطہ ਕੀਤਾ ਉਹ ਸਰਕਾਰ ਗਾੜੀ ਉਹਨਾਂ ਨੇ ਆਪਣੀਆਂ ਮੰਗਾਂ ਰੱਖ ਦੇਣੀਆਂ ਕਿਉਂਕਿ ਇਹਨੇ ਹੰਗਸ ਸਿੰਘਾਂ ਨਾਲ ਤੇ ਇਹ ਰਾਹ ਹੁੰਦਾ ਵੀ 150 ਛੜੇ ਤੇ ਸ਼ਰਨ ਪਰੇ ਸੁੱਤਰੀ ਹੈ ਨਾ ਤੇ ਬਾਕੀ ਬਾਈ ਸਾਰੇ ਰਾਗੀ ਸਾਡੀ ਧਿਆਨ ਦਿਓ ਥੋੜਾ ਜਿਹਾ ਆਪਾਂ ਬੜੇ ਲਲਕਾਰੇ ਮਾਰ ਲਿਆ ਬੜਾ ਪੈਸਾ ਇਕੱਠਾ ਕਰ ਲਿਆ ਵੱਡੀਆਂ-ਵੱਡੀਆਂ ਗੱਡੀਆਂ ਵੀ ਕਰ ਲੀਆਂ ਹਨਾ ਲੀਡੇ ਵੀ ਚਿੱਟੇ ਪਾਲੇ ਰੰਗ-ਬਰੰਗੇ ਪਾਲੇ ਹੁਣ ਵੇਲਾ ਆ ਗਿਆ ਹੁਣ ਤੁਹਾਡੀਆਂ ਬੜਕਾਂ ਜਿਹੜੀਆਂ ਉਹ ਅਸਲੀ ਟਿਕਾਣੇ ਤੇ ਵੇਖਦੇ ਆਂ ਵਜਦੀਆਂ ਕਿ ਨਹੀਂ ਵਜਦੀਆਂ ਤੇ ਆਪਾਂ ਬੱਕਰੇ ਬੜੇ ਝਟਕਾਏ ਆ ਹੁਣ ਵੇਲਾ ਆ ਗਿਆ ਵੀ ਹੁਣ ਮਤਲਬ ਸਮੇਂ ਅਨੁਸਾਰ ਜੰਗ ਦੇ ਵਿੱਚ ਤੁਸੀਂ ਕਿੰਨਾ ਕੁ ਮੁਕਾਬਲਾ ਕਰਦੇ ਆ ਉਹ ਹੁਣ ਵਕਤ ਆ ਗਿਆ ਉਹ ਵੇਲਾ ਆ ਗਿਆ ਉਹਦੇ ਵਿੱਚ ਹੀ ਪਤਾ ਲੱਗਣਾ ਵੀ ਕਿੰਨਿਆਂ ਸਾਡੀਆਂ ਬਾਹਾਂ ਚ ਬਾ ਲਿਆ ਕਿ ਇੱਕ ਦੂਜੇ ਦੀਆਂ ਹੀ ਪੱਗਾਂ ਲਾਉਣ ਜੋਗੀਆਂ ਜਾਂ ਮਤਲਬ ਇੱਕ ਦੂਜੇ ਦੇ ਉੱਤੇ ਟਿੱਪਣੀ ਕਰਨ ਜੋਗੀਆਂ ਜਾਂ ਇੱਕ ਦੂਜੇ ਦੇ ਗੋਲੀਆਂ ਗੁਪਤ ਪੈ ਕੇ ਚਣਾਉਣ ਵਾਲੇ ਆ ਉਹ ਕੰਮ ਨਹੀਂ ਅਜੇ ਵੇਲਾ ਕਰਦਾ ਵੀ ਨੰਗੇ ਧੜ ਖੜੋ ਜਦਨਾ ਵੀ ਖੜਨਾ ਬਈ ਮੈਨੂੰ ਭਾਈ ਗੁਰਜੀਤ ਸਿੰਘ ਉਹਨਾਂ ਦਾ ਫੌਜੀ ਸਾਹਿਬ ਦਾ ਫੋਨ ਆਇਆ ਵੀ ਤੁਸੀਂ ਜ਼ਰੂਰ ਆਓ ਤੇ ਮੈਂ ਅੰਦਰੋਂ ਅੰਦਰੀ ਬੜਾ ਫੀਲ ਕੀਤਾ ਮੈਂ ਕਿ ਇਹਨਾਂ ਲੰਮਾ ਸਮਾਂ ਚੱਲਿਆ ਮੈਂ ਉੱਥੋਂ ਲੰਕੀ ਮੈਂ ਆਇਆ ਬੜੀ ਵਾਰ ਪਰ ਮੇਰੇ ਇਹ ਮੇ ਕਹਿ ਸਕਦਾ ਮੇਰਾ ਨਕਮਾ ਪਾਣਿਆ ਮੈਂ ਉੱਥੇ ਨਹੀਂ ਰੁਕਿਆ ਕਿਉਂਕਿ ਅਹੀਂ ਰਾਗੀ ਢਾਡੀਆਂ ਸਾਨੂੰ ਇਹ ਹੁੰਦਾ ਵੀ ਜਦੋਂ ਪ੍ਰੋਗਰਾਮ ਲਾਇਆ ਹੁੰਦਾ ਤਾਂ ਉਹਦਾ ਘਰ ਚਲ ਜੀਏ ਘਰੋਂ ਹੁੰਦਾ ਤਾਂ ਉਹਦਾ ਪ੍ਰੋਗਰਾਮਾਂ ਚਲ ਜੀਏ ਹਨਾ ਲੇਕਿਨ ਮੈਂ ਇਸ ਕਮੀ ਨੂੰ ਜਰੂਰ ਸੁਧਾਰੂੰਗਾ ਤੇ ਮੈਂ ਕੋਸ਼ਿਸ਼ ਮੇਰੀ ਹੱਦੋਂ ਵੱਧ ਕੋਸ਼ਿਸ਼ ਹੋਊਗੀ ਕਿ ਮੈਂ ਪਹਿਲੀ ਤਰੀਕ ਨੂੰ ਜਰੂਰ ਅਮਾਂਤ ਸਰ ਤੋਂ ਤੁਰੂੰਗਾ 8 ਵਜੇ ਸਵੇਰੇ ਤੇ ਜਿਸ ਜਣਾਂ ਜਣਾਂ ਜਾਣਾ ਬਾਈ ਪਹਿਲਾਂ ਰਾਬਤਾ ਕਰਿਓ ਬਾਈ ਜੇ ਫੋਨ ਨਾ ਚੁੱਕਿਆ ਜਾਵੇ WhatsApp ਤੇ ਮੈਸੇਜ ਕਰਦਿਆ ਕਰੋ ਤੇ ਕਈ ਭਰਾ ਇਦਾਂ ਕਹਿੰਦੇ ਤੁਸੀਂ ਫੋਨ ਨਹੀਂ ਚੱਕਦੇ ਤੇ ਤੁਸੀਂ ਨੰਬਰ ਕੋ ਦਿੱਤਾ ਬਾਈ ਵੇਖੋ ਮੈਂ ਤੇ ਸਿੱਧਾ ਵਾਰ-ਵਾਰ ਕਹਿੰਦਾ ਇਜਲਾ ਦਿਲ ਕਰਦਾ ਨਾ ਲਾਓ ਨਹੀਂ ਦਿਲ ਕਰਦਾ ਨਾ ਲਾਓ ਬਾਕੀ ਮੈਂ ਇਹ ਕਹਿੰਦਾ WhatsApp ਤੇ ਮੈਸੇਜ ਕਰ ਦਿਓ ਜਦੋਂ ਮੈਨੂੰ ਕੋ ਸਮਾਂ ਆ ਮੈਂ ਤੁਹਾਨੂੰ ਆਪੇ ਕਾਲ ਲਾ ਦੂੰਗਾ ਤੇ ਆਓ ਫੇ ਮਿਲੀਏ ਇੱਕ ਤਰੀਕ ਨੂੰ ਬਾਕੀ ਭਾਈਆ ਜੋਧਿਆਂ ਵਾਲੇ ਬਤਾਲਿਆ ਵਾਲੇ ਸਠਿਆਲਿਆ ਵਾਲੇ ਬਾਬਕਾਲ ਸਾਹਿਬ ਵਾਲੇ ਵਾਕਿਆ ਅਲਗ-ਅਲਗ ਜਿੰਨੇ ਪਿੰਡ ਬੁੱਢਾ ਤੇ ਬਿਆਸ ਸਾਰਿਆਂ ਨੂੰ ਬੇਨਤੀ ਹੈ ਭਾਈ ਪਹਿਲਾਂ ਪਹਿਲਾਂ ਰਾਬਤਾ ਕਰ ਲਿਓ ਆਪਾਂ ਇੱਕ ਤਰੀਕ ਨੂੰ 8 ਵਜੇ ਰਾਈਟ ਇਥੇ ਤੁਰ ਪੈਣਾ ਤੇ ਤਗੜੇ ਹੋ ਜਾਓ ਮੋਰਚੇ ਨੂੰ ਫੜੇ ਕਰੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ